ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ, ਇਹਦੇ ਵਿੱਚ ਅੱਜ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਸਾਡੇ ਦੋ ਸੇਵਾਦਾਰ, ਜਿਹੜੇ ਕਿ ਪਾਰਟੀ ਦੇ ਲਈ ਦਿਨ ਰਾਤ ਇੱਕ ਕਰਕੇ ਉਹ ਕੰਮ ਕਰ ਰਹੇ ਸੀਗੇ, ਸਰਦਾਰ ਚਮਕੌਰ ਸਿੰਘ ਧੁੰਨ ਤੇ ਸਰਦਾਰ ਰਜਿੰਦਰ ਸਿੰਘ ਤਲਵੰਡੀ, ਉਹਨਾਂ ਦੇ ਉੱਤੇ FIR number 239, ਜੋ ਕਿ 23/10/25 ਨੂੰ ਜਿਹੜੀ ਦਰਜ ਕੀਤੀ ਗਈ ਆ, ਉਹ ਬਿਲਕੁਲ ਸਰਕਾਰ ਨੇ ਇੱਕ ਝੂਠਾ ਉਹ ਪਰਚਾ ਦਰਜ ਕੀਤਾ ਤਾਂ ਕਿ ਸਾਡੇ ਜਿੰਨੇ ਵੀ ਸੇਵਾਦਾਰ ਆ, ਉਹਨਾਂ ਨੂੰ ਬਿਲਕੁਲ ਜਿਹੜਾ ਉਹ ਕੰਮ ਕਰ ਰਹੇ ਆ, ਉਹਨਾਂ ਨੂੰ ਉਸ ਕੰਮ ਤੋਂ ਹਟਾਉਣ ਦੇ ਲਈ, ਤਾਂ ਕਿ ਸਾਡੀ ਚੋਣ ਵਿੱਚ ਵਿਘਨ ਪਾਇਆ ਜਾ ਸਕੇ, ਉਹ ਝੂਠੀ FIR ਦਰਜ ਕੀਤੀ ਗਈ ਆ। ਸੋ ਸਾਡੀ ਸਮੁੱਚੀ ਪਾਰਟੀ Akali Dal Waris Punjab ਦੀ ਇਸ ਗੱਲ ਤੋਂ ਬਹੁਤ ਵੱਡੇ ਸ਼ਬਦਾਂ ਵਿੱਚ ਨਿਖੇਧੀ ਕਰਦੀ ਹੈ ਤੇ ਇਸ ਗੱਲ ਦਾ ਸਾਡੀ ਸਮੁੱਚੀ ਪਾਰਟੀ ਦੇ ਅੰਦਰ ਬੜਾ ਵੱਡਾ ਰੋਸ ਪਾਇਆ ਜਾ ਰਿਹਾ। ਸਰਕਾਰ ਨੇ ਬਿਲਕੁਲ ਇਹ ਹੋਛੀ ਤੇ ਮਾੜੀ ਹਰਕਤ ਕੀਤੀ ਆ। ਸੋ ਇਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਪਰਚਾ FIR ਦਰਜ ਕੀਤੀ ਗਈ ਆ, ਜਲਦੀ ਤੋਂ ਜਲਦੀ ਇਹ ਕੈਂਸਲ ਕੀਤੀ ਜਾਵੇ। ਜੇ ਕੈਂਸਲ ਨਾ ਕੀਤੀ ਤੇ ਸਾਡੀ ਸਮੁੱਚੀ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਕਰੂਗੀ। ਸੋ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਹਾਲਾਤ ਇਸ ਤਰਨਤਾਰਨ ਦੀ ਸੀਟ ਦੇ ਉੱਤੇ ਪੈਦਾ ਨਾ ਕੀਤੇ ਜਾਣ, ਜਿਹਦੇ ਨਾਲ ਇੱਕ ਦੂਸਰੇ ਪ੍ਰਤੀ ਅਸੀਂ ਨਫ਼ਰਤ ਦੇ ਨਾਲ ਦੇਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।